ਦੋਸਤੋ, ਕਹਿੰਦੇ ਨੇ ਕਿ ਜੇ ਦਿਲ ਸਾਫ਼ ਹੋਵੇ ਤਾਂ ਰੱਬ ਤੁਹਾਡੇ ਲਈ ਉਹ ਰਸਤੇ ਖੋਲ੍ਹ ਦਿੰਦਾ ਜਿਨ੍ਹਾਂ ਬਾਰੇ ਤੁਸੀਂ ਕਦੇ ਸੋਚਿਆ ਵੀ ਨਹੀਂ ਹੁੰਦਾ। ਇਨਸਾਨੀ ਜ਼ਿੰਦਗੀ ਵਿੱਚ ਕਈ ਵਾਰ ਅਜਿਹੇ ਮੋੜ ਆਉਂਦੇ ਨੇ ਜਿੱਥੇ ਦਿਲ ਦੀ ਸੱਚਾਈ, ਨੇਕ ਨੀਅਤ ਤੇ ਸੱਚੀ ਪ੍ਰੀਤ ਇੱਕ ਵੱਡੀ ਪ੍ਰੀਖਿਆ ਬਣ ਜਾਂਦੀ ਹੈ। ਕਈ ਵਾਰ ਆਪਾਂ ਸਵਾਲ ਕਰਦੇ ਹਾਂ ਕਿ ਕੀ ਸੱਚਮੁੱਚ ਨੇਕੀ ਦਾ ਕੋਈ ਸਿਲਾ ਹੁੰਦਾ? ਕੀ ਦਿਲੋਂ ਕੀਤੇ ਚੰਗੇ ਕਰਮ ਰੱਬ ਤੱਕ ਪਹੁੰਚਦੇ ਨੇ? ਅੱਜ ਦੀ ਇਹ ਕਹਾਣੀ ਤੁਹਾਨੂੰ ਇੱਕ ਅਜਿਹੀ ਹੀ ਅਸਲੀਅਤ ਨਾਲ ਰੂਬਰੂ ਕਰਾਏਗੀ। ਸਦੀਆਂ ਪੁਰਾਣੀ ਗੱਲ ਹੈ। ਬਗਦਾਦ ਦੇ ਪੂਰਬੀ ਇਲਾਕੇ ਵਿੱਚ ਇੱਕ ਛੋਟੀ ਜਿਹੀ ਬਸਤੀ ਸੀ ਜਿੱਥੇ ਇੱਕ ਬਜ਼ੁਰਗ ਔਰਤ ਕੱਚੀ ਝੌਂਪੜੀ ਵਿੱਚ ਰਹਿੰਦੀ ਸੀ। ਉਹ ਔਰਤ ਆਪਣੀ ਜ਼ਿੰਦਗੀ ਦੇ ਆਖਰੀ ਦਿਨ ਗੁਜ਼ਾਰ ਰਹੀ ਸੀ। ਉਹਦਾ ਇੱਕੋ ਇੱਕ ਹੀ ਪੁੱਤ ਸੀ ਤੇ ਉਹਦੇ ਪਤੀ ਦੀ ਜਵਾਨੀ ਵਿੱਚ ਹੀ ਮੌਤ ਹੋ ਗਈ ਸੀ। ਪਰ ਫਿਰ ਵੀ ਉਹਨੇ ਪੁੱਤ ਦੀ ਖਾਤਰ ਦੂਜਾ ਵਿਆਹ ਨਹੀਂ ਕਰਾਇਆ ਤੇ ਪੁੱਤ ਦੀ ਚੰਗੀ ਪਰਵਰਿਸ਼ ਕਰਨ ਲਈ ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਰਹੀ। ਉਸਨੇ ਇਕੱਲੇ ਹੀ ਆਪਣੇ ਪੁੱਤ ਨੂੰ ਪਾਲ-ਪੋਸ ਕੇ ਵੱਡਾ ਕੀਤਾ। ਉਹਦੇ ਪੁੱਤ ਦਾ ਨਾਮ ਹਾਸ਼ਮ ਸੀ, ਜੋ ਬੜਾ ਹੀ ਮਿਹਨਤੀ ਲੜਕਾ ਸੀ ਤੇ ਉਹ ਆਪਣੀ ਜ਼ਿੰਦਗੀ ਨੂੰ ਬਦਲਣਾ ਚਾਹੁੰਦਾ ਸੀ। ਹਾਸ਼ਮ ਨਾਲ ਲੱਗਦੇ ਬਾਜ਼ਾਰ ਵਿੱਚ ਮਿਹਨਤ ਮਜ਼ਦੂਰੀ ਕਰਦਾ। ਉਹਨੂੰ ਸਾਰਾ ਦਿਨ ਮਿਹਨਤ ਮਜ਼ਦੂਰੀ ਕਰਕੇ ਜੋ ਵੀ ਪੈਸੇ ਮਿਲਦੇ, ਉਹਨਾਂ ਪੈਸਿਆਂ ਨਾਲ ਉਹ ਕੁਝ ਖਾਣਾ ਤੇ ਆਪਣੀ ਮਾਂ ਲਈ ਦਵਾਈ ਖਰੀਦ ਲੈਂਦਾ। ਉਸਨੇ ਆਪਣੀ ਮਾਂ ਦਾ ਇਲਾਜ ਕਰਵਾਉਣ ਲਈ ਬੜੀ ਕੋਸ਼ਿਸ਼ ਕੀਤੀ, ਪਰ ਉਹਦੇ ਕੋਲ ਇੰਨੇ ਪੈਸੇ ਨਹੀਂ ਸੀ ਕਿ ਉਹ ਕਿਸੇ ਚੰਗੇ ਵੈਦ ਕੋਲੋਂ ਆਪਣੀ ਮਾਂ ਦਾ ਇਲਾਜ ਕਰਵਾ ਸਕੇ। ਪਰ ਉਹ ਆਪਣੀ ਮਾਂ ਨੂੰ ਇਹ ਜ਼ਰੂਰ ਕਹਿੰਦਾ ਸੀ ਕਿ ਮਾਂ, ਮੈਂ ਤੇਰਾ ਇਲਾਜ ਜ਼ਰੂਰ ਕਰਾਵਾਂਗਾ। ਇੱਕ ਦਿਨ ਹਾਸ਼ਮ ਸਾਰੇ ਦਿਨ ਦੀ ਮਿਹਨਤ ਮਜ਼ਦੂਰੀ ਤੋਂ ਵਿਹਲਾ ਹੋਇਆ ਤੇ ਸ਼ਾਮ ਦੇ ਵੇਲੇ ਉਹ ਇੱਕ ਢਾਬੇ ਤੇ ਪਹੁੰਚਿਆ। ਉਹਨੇ ਉੱਥੋਂ ਦੋ ਰੋਟੀਆਂ ਖਰੀਦੀਆਂ ਤੇ ਘਰ ਵੱਲ ਨੂੰ ਤੁਰ ਪਿਆ। ਹਾਲੇ ਉਹ ਬਾਜ਼ਾਰ ਵਿੱਚੋਂ ਲੰਘ ਹੀ ਰਿਹਾ ਸੀ ਕਿ ਉਹਦੀ ਨਜ਼ਰ ਇੱਕ ਬਜ਼ੁਰਗ ਤੇ ਪਈ ਜੋ ਜ਼ਮੀਨ ਤੇ ਬੈਠਾ ਹੋਇਆ ਸੀ। ਹਾਸ਼ਮ ਉਸ ਬਜ਼ੁਰਗ ਆਦਮੀ ਵੱਲ ਵਧਿਆ। ਉਹ ਬਜ਼ੁਰਗ ਕਈ ਦਿਨਾਂ ਤੋਂ ਭੁੱਖਾ ਲੱਗ ਰਿਹਾ ਸੀ। ਉਸਨੇ ਇੱਕ ਰੋਟੀ ਉਸ ਬਜ਼ੁਰਗ ਨੂੰ ਦੇ ਦਿੱਤੀ। ਬਜ਼ੁਰਗ ਨੇ ਉਹ ਰੋਟੀ ਤੁਰੰਤ ਖਾ ਲਈ ਤੇ ਉਹ ਬਜ਼ੁਰਗ ਹਾਲੇ ਵੀ ਭੁੱਖਾ ਲੱਗ ਰਿਹਾ ਸੀ। ਹਾਸ਼ਮ ਨੇ ਦੂਜੀ ਰੋਟੀ ਅੱਗੇ ਵਧਾਈ ਤਾਂ ਬਜ਼ੁਰਗ ਕਹਿਣ ਲੱਗਾ, ਪੁੱਤਰ, ਤੂੰ ਇਹ ਰੋਟੀ ਘਰ ਲੈ ਜਾ। ਤੇਰੇ ਕੋਲ ਸਿਰਫ ਦੋ ਰੋਟੀਆਂ ਸੀ। ਜੇ ਤੂੰ ਇਹ ਵੀ ਮੈਨੂੰ ਖਵਾ ਦਿੱਤੀ ਤਾਂ ਆਪਣੀ ਮਾਂ ਨੂੰ ਕੀ ਜਵਾਬ ਦੇਵੇਂਗਾ? ਇਹ ਗੱਲ ਸੁਣ ਕੇ ਹਾਸ਼ਮ ਹੈਰਾਨ ਰਹਿ ਗਿਆ ਕਿ ਆਖਰ ਇਸ ਬਜ਼ੁਰਗ ਨੂੰ ਕਿਵੇਂ ਪਤਾ ਲੱਗ ਗਿਆ ਕਿ ਉਹਦੇ ਘਰ ਵਿੱਚ ਸਿਰਫ ਉਹਦੀ ਮਾਂ ਹੀ ਹੈ। ਸੋ ਇਸ ਤੋਂ ਬਾਅਦ ਹਾਸ਼ਮ ਉੱਥੋਂ ਚਲਿਆ ਗਿਆ। ਘਰ ਪਹੁੰਚ ਕੇ ਉਹਨੇ ਆਪਣੀ ਮਾਂ ਨੂੰ ਰੋਟੀ ਦੇ ਦਿੱਤੀ ਤਾਂ ਉਹਦੀ ਮਾਂ ਕਹਿਣ ਲੱਗੀ, ਪੁੱਤ, ਇਹ ਤਾਂ ਸਿਰਫ ਇੱਕ ਹੀ ਰੋਟੀ ਹੈ, ਦੂਜੀ ਕਿੱਥੇ ਹੈ? ਤਾਂ ਹਾਸ਼ਮ ਨੇ ਜਵਾਬ ਦਿੱਤਾ, ਮਾਂ, ਰਸਤੇ ਵਿੱਚ ਇੱਕ ਬਜ਼ੁਰਗ ਵਿਅਕਤੀ ਮਿਲਿਆ ਸੀ ਜੋ ਬੜਾ ਭੁੱਖਾ ਲੱਗ ਰਿਹਾ ਸੀ। ਮੈਂ ਉਹ ਰੋਟੀ ਉਹਨੂੰ ਖਵਾ ਦਿੱਤੀ। ਤਾਂ ਉਹਦੀ ਮਾਂ ਕਹਿਣ ਲੱਗੀ, ਹੁਣ ਤੂੰ ਕੀ ਖਾਏਂਗਾ? ਹਾਸ਼ਮ ਨੇ ਜਵਾਬ ਦਿੱਤਾ, ਮਾਂ, ਮੈਨੂੰ ਵੈਸੇ ਵੀ ਅੱਜ ਭੁੱਖ ਨਹੀਂ ਹੈ, ਮੈਂ ਪਾਣੀ ਪੀ ਕੇ ਸੌਂ ਜਾਵਾਂਗਾ। ਉਹ ਰਾਤ ਹਾਸ਼ਮ ਨੇ ਭੁੱਖੇ ਗੁਜ਼ਾਰੀ। ਸੋ ਇੰਝ ਹੀ ਦਿਨ ਲੰਘਦੇ ਰਹੇ। ਇੱਕ ਦਿਨ ਹਾਸ਼ਮ ਦੀ ਮਾਂ ਬਹੁਤ ਬਿਮਾਰ ਸੀ। ਉਹਨੇ ਆਪਣੇ ਪੁੱਤ ਨੂੰ ਕੋਲ ਬੁਲਾਇਆ ਤੇ ਕਹਿਣ ਲੱਗੀ, ਪੁੱਤ, ਮੇਰੀ ਗੱਲ ਸੁਣ। ਮੈਨੂੰ ਪਤਾ ਕਿ ਹੁਣ ਮੇਰੇ ਦਿਨ ਘੱਟ ਰਹਿ ਗਏ ਨੇ, ਇਸ ਕਰਕੇ ਮੈਂ ਤੈਨੂੰ ਨਸੀਹਤ ਕਰਨਾ ਚਾਹੁੰਦੀ ਹਾਂ। ਪੁੱਤ, ਇਹ ਦੁਨੀਆ ਬਹੁਤ ਜ਼ਾਲਮ ਹੈ। ਤੂੰ ਲੋਕਾਂ ਤੋਂ ਬਚ ਕੇ ਰਹੀਂ। ਮੇਰੇ ਜਾਣ ਤੋਂ ਬਾਅਦ ਤੇਰਾ ਕੋਈ ਨਹੀਂ ਰਹੇਗਾ ਤੇ ਤੂੰ ਪੂਰੀ ਤਰ੍ਹਾਂ ਇਕੱਲਾ ਹੋ ਜਾਏਗਾ। ਇਸ ਲਈ ਤੂੰ ਆਪਣਾ ਹਰ ਕਦਮ ਸੋਚ ਸਮਝ ਕੇ ਚੁੱਕੀਂ। ਮੇਰੀਆਂ ਦੁਆਵਾਂ ਹਮੇਸ਼ਾ ਤੇਰੇ ਨਾਲ ਰਹਿਣਗੀਆਂ। ਮਾਂ ਦੀਆਂ ਇਹ ਗੱਲਾਂ ਸੁਣ ਕੇ ਹਾਸ਼ਮ ਦਾ ਮਨ ਭਰ ਆਇਆ ਤੇ ਕਹਿਣ ਲੱਗਾ, ਮਾਂ, ਤੂੰ ਬਿਲਕੁਲ ਠੀਕ ਹੋ ਜਾਏਂਗੀ। ਮੈਂ ਤੇਰਾ ਇਲਾਜ ਜ਼ਰੂਰ ਕਰਾਵਾਂਗਾ। ਹਾਸ਼ਮ ਦੀ ਮਾਂ ਅੱਜ ਕੁਝ ਜ਼ਿਆਦਾ ਹੀ ਬਿਮਾਰ ਲੱਗ ਰਹੀ ਸੀ। ਸੋ ਹਾਸ਼ਮ ਨੇ ਮਾਂ ਨੂੰ ਘਰ ਛੱਡਿਆ ਤੇ ਤੁਰੰਤ ਕੰਮ ਤੇ ਨਿਕਲ ਪਿਆ।
ਉਹਨੇ ਰਾਹ ਵਿੱਚ ਸੋਚਿਆ ਕਿ ਉਸ ਨੂੰ ਜ਼ਰੂਰ ਕਿਤੋਂ ਨਾ ਕਿਤੋਂ ਪੈਸਿਆਂ ਦਾ ਬੰਦੋਬਸਤ ਕਰਨਾ ਚਾਹੀਦਾ ਹੈ ਤਾਂ ਜੋ ਉਹਦੀ ਮਾਂ ਦਾ ਇਲਾਜ ਹੋ ਸਕੇ। ਉਹਨੇ ਆਪਣੇ ਗੁਆਂਢੀਆਂ ਕੋਲੋਂ ਵੀ ਕਰਜ਼ ਮੰਗਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਨੇ ਵੀ ਉਹਨੂੰ ਪੈਸੇ ਨਾ ਦਿੱਤੇ। ਫਿਰ ਹਾਸ਼ਮ ਉੱਥੋਂ ਬਾਜ਼ਾਰ ਵਿੱਚ ਗਿਆ ਜਿੱਥੇ ਉਹ ਕੰਮ ਕਰਦਾ ਸੀ। ਬਾਜ਼ਾਰ ਵਿੱਚ ਜਿਨ੍ਹਾਂ ਲੋਕਾਂ ਨੂੰ ਉਹ ਜਾਣਦਾ ਸੀ, ਸਾਰਿਆਂ ਕੋਲੋਂ ਕਰਜ਼ ਮੰਗਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਨੇ ਵੀ ਉਹਦੇ ਉੱਤੇ ਭਰੋਸਾ ਨਾ ਕੀਤਾ। ਫਿਰ ਉਹ ਇੱਕ ਵਪਾਰੀ ਦੀ ਦੁਕਾਨ ਵਿੱਚ ਦਾਖਲ ਹੋਇਆ। ਉਹ ਅਕਸਰ ਇਸ ਵਪਾਰੀ ਦਾ ਸਮਾਨ ਉਸ ਦੇ ਗੋਦਾਮ ਵਿੱਚ ਮਜ਼ਦੂਰੀ ਕਰਕੇ ਰੱਖਦਾ ਸੀ। ਉਹ ਵਪਾਰੀ ਕੋਲ ਗਿਆ ਤੇ ਬੜੇ ਨਿਮਰ ਢੰਗ ਨਾਲ ਬੋਲਿਆ, ਉਸਤਾਦ ਜੀ, ਕੀ ਤੁਸੀਂ ਮੈਨੂੰ ਕੁਝ ਕਰਜ਼ ਦੇ ਸਕਦੇ ਹੋ? ਦਰਅਸਲ ਮੇਰੀ ਮਾਂ ਬਹੁਤ ਬਿਮਾਰ ਹੈ, ਮੈਨੂੰ ਉਹਦੇ ਇਲਾਜ ਲਈ ਪੈਸੇ ਚਾਹੀਦੇ ਨੇ। ਮੈਂ ਤੁਹਾਨੂੰ ਪੈਸੇ ਵਾਪਸ ਕਰ ਦਿਆਂਗਾ, ਜਾਂ ਤੁਸੀਂ ਮੇਰੇ ਤੋਂ ਜਿੰਨੀ ਦੇਰ ਚਾਹੋ ਮਜ਼ਦੂਰੀ ਕਰਵਾ ਲੈਣਾ। ਰੱਬ ਦੇ ਵਾਸਤੇ ਮੈਨੂੰ ਕੁਝ ਪੈਸੇ ਦੇ ਦਿਓ। ਉਹ ਵਪਾਰੀ ਬਹੁਤ ਠੱਗ ਤੇ ਧੋਖੇਬਾਜ਼ ਸੀ। ਉਹ ਹਾਸ਼ਮ ਨੂੰ ਕਹਿਣ ਲੱਗਾ, ਠੀਕ ਹੈ, ਮੈਂ ਤੈਨੂੰ ਸੌ ਦਿਨਾਰ ਕਰਜ਼ ਦੇ ਦਿੰਦਾ ਵਾਂ, ਪਰ ਇਸ ਕਰਜ਼ ਦੇ ਬਦਲੇ ਤੈਨੂੰ ਪੂਰਾ ਇੱਕ ਸਾਲ ਮੇਰੇ ਕੋਲ ਕੰਮ ਕਰਨਾ ਪਏਗਾ, ਫਿਰ ਤੇਰਾ ਕਰਜ਼ ਪੂਰਾ ਹੋ ਜਾਵੇਗਾ। ਉਹ ਵਪਾਰੀ ਬਹੁਤ ਬੇਈਮਾਨ ਸੀ। ਸਿਰਫ ਸੌ ਦਿਨਾਰ ਦੇ ਬਦਲੇ ਉਹ ਪੂਰੇ ਸਾਲ ਲਈ ਉਹਨੂੰ ਆਪਣਾ ਗੁਲਾਮ ਬਣਾਉਣਾ ਚਾਹੁੰਦਾ ਸੀ। ਹਾਸ਼ਮ ਨੇ ਉਹਦੀ ਗੱਲ ਮੰਨ ਲਈ, ਕਿਉਂਕਿ ਉਹਦੀ ਨਜ਼ਰ ਵਿੱਚ ਉਹਦੀ ਮਾਂ ਦੀ ਜ਼ਿੰਦਗੀ ਜ਼ਿਆਦਾ ਜ਼ਰੂਰੀ ਸੀ, ਤੇ ਉਹ ਤੁਰੰਤ ਖੁਸ਼ੀ-ਖੁਸ਼ੀ ਇਹ ਸੋਚਦੇ ਹੋਏ ਆਪਣੇ ਘਰ ਵੱਲ ਮੁੜ ਗਿਆ ਕਿ ਉਹ ਹੁਣ ਜਲਦੀ ਹੀ ਆਪਣੀ ਮਾਂ ਦਾ ਇਲਾਜ ਕਰਵਾ ਲਏਗਾ। ਉਹ ਜਿਵੇਂ ਹੀ ਘਰ ਵਿੱਚ ਦਾਖਲ ਹੋਇਆ ਤਾਂ ਉਹਨੇ ਆਪਣੀ ਮਾਂ ਨੂੰ ਆਵਾਜ਼ ਮਾਰੀ, ਮਾਂ, ਮੈਂ ਤੇਰੇ ਇਲਾਜ ਲਈ ਕੁਝ ਪੈਸੇ ਲੈ ਕੇ ਆਇਆ ਵਾਂ। ਪਰ ਉਸ ਦੀ ਮਾਂ ਵੱਲੋਂ ਕੋਈ ਜਵਾਬ ਨਾ ਆਇਆ। ਫਿਰ ਉਹ ਤੁਰੰਤ ਅੰਦਰ ਦਾਖਲ ਹੋਇਆ ਤਾਂ ਉਹਦੀ ਮਾਂ ਬੇਜਾਨ ਪਈ ਸੀ। ਆਪਣੀ ਮਾਂ ਨੂੰ ਉਹ ਮੁਰਦਾ ਹਾਲਤ ਵਿੱਚ ਵੇਖ ਕੇ ਜ਼ਾਰੋ-ਜ਼ਾਰ ਰੋਣ ਲੱਗ ਪਿਆ। ਉਹਦਾ ਇਸ ਦੁਨੀਆ ਵਿੱਚ ਆਪਣੀ ਮਾਂ ਤੋਂ ਇਲਾਵਾ ਹੋਰ ਕੋਈ ਵੀ ਨਹੀਂ ਸੀ। ਉਹਦੀ ਸਾਰੀ ਦੁਨੀਆ ਹੀ ਖਤਮ ਹੋ ਚੁੱਕੀ ਸੀ। ਸੋ ਸ਼ਾਮ ਤੱਕ ਮਾਂ ਦੀ ਅੰਤਮ ਰਸਮ ਅਦਾ ਕਰਨ ਤੋਂ ਬਾਅਦ ਉਹ ਘਰ ਆ ਗਿਆ ਤੇ ਇਕੱਲਾ ਹੀ ਝੌਂਪੜੀ ਵਿੱਚ ਬੈਠ ਕੇ ਰੋਣ ਲੱਗ ਪਿਆ। ਉਹਨੂੰ ਹੌਸਲਾ ਦੇਣ ਵਾਲਾ ਕੋਈ ਵੀ ਨਹੀਂ ਸੀ। ਜੋ ਉਸਨੇ ਪੈਸੇ ਲਏ ਸੀ, ਉਹਨਾਂ ਪੈਸਿਆਂ ਨਾਲ ਹੀ ਮਾਂ ਦੇ ਕਫਨ ਦਫਨ ਦਾ ਇੰਤਜ਼ਾਮ ਕੀਤਾ ਸੀ। ਹੁਣ ਉਹਦੇ ਕੋਲ ਕੁਝ ਵੀ ਨਹੀਂ ਸੀ। ਉਸਨੇ ਕੁਝ ਦਿਨ ਸੋਗ ਵਿੱਚ ਗੁਜ਼ਾਰੇ। ਫਿਰ ਜਦੋਂ ਉਹਦਾ ਦੁੱਖ ਥੋੜ੍ਹਾ ਹਲਕਾ ਹੋਇਆ ਤਾਂ ਉਹਨੇ ਸੋਚਿਆ ਕਿ ਹੁਣ ਉਹਨੂੰ ਕੰਮ ਤੇ ਜਾਣਾ ਚਾਹੀਦਾ ਹੈ ਤੇ ਤੁਰੰਤ ਉਹ ਕੰਮ ਵਾਸਤੇ ਨਿਕਲ ਪਿਆ। ਜਿਵੇਂ ਹੀ ਉਹ ਬਾਜ਼ਾਰ ਵਿੱਚ ਦਾਖਲ ਹੋਇਆ ਤਾਂ ਉਹਨੂੰ ਉਸ ਵਪਾਰੀ ਨੇ ਦੇਖ ਲਿਆ। ਉਸਨੇ ਹਾਸ਼ਮ ਨੂੰ ਆਵਾਜ਼ ਮਾਰੀ। ਜਦੋਂ ਹਾਸ਼ਮ ਉਹਦੇ ਕੋਲ ਗਿਆ ਤਾਂ ਉਹ ਉੱਚੀ ਆਵਾਜ਼ ਵਿੱਚ ਕਹਿਣ ਲੱਗਾ, ਤੂੰ ਮੇਰੇ ਪੈਸੇ ਲੈ ਕੇ ਕਿੱਥੇ ਭੱਜ ਗਿਆ ਸੀ? ਇੰਨੇ ਦਿਨਾਂ ਤੋਂ ਤੂੰ ਨਜ਼ਰ ਕਿਉਂ ਨਹੀਂ ਆਇਆ? ਜੇਕਰ ਤੂੰ ਮੇਰੇ ਕੋਲ ਕੰਮ ਨਹੀਂ ਕਰਨਾ ਤਾਂ ਹੁਣੇ ਦੇ ਹੁਣੇ ਮੇਰੇ ਹਜ਼ਾਰ ਦਿਨਾਰ ਵਾਪਸ ਕਰ। ਇਸ ਤੋਂ ਪਹਿਲਾਂ ਕਿ ਹਾਸ਼ਮ ਉਹਨੂੰ ਆਪਣੀ ਮਾਂ ਦੀ ਮੌਤ ਬਾਰੇ ਦੱਸਦਾ, ਹਜ਼ਾਰ ਦਿਨਾਰ ਸੁਣ ਕੇ ਉਹਦੀਆਂ ਅੱਖਾਂ ਹੈਰਾਨੀ ਨਾਲ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਉਹ ਅਚੰਭੇ ਨਾਲ ਕਹਿਣ ਲੱਗਾ, ਉਸਤਾਦ ਜੀ, ਮੈਂ ਤੁਹਾਡੇ ਪੈਸੇ ਲੈ ਕੇ ਨਹੀਂ ਭੱਜਿਆ। ਮੈਂ ਕਿੱਥੇ ਸੀ ਇਹ ਮੈਂ ਤੁਹਾਨੂੰ ਬਾਅਦ ਵਿੱਚ ਦੱਸਾਂਗਾ, ਪਰ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਮੈਂ ਤੁਹਾਡੇ ਕੋਲੋਂ ਸੌ ਦਿਨਾਰ ਲਏ ਸੀ, ਨਾ ਕਿ ਹਜ਼ਾਰ ਦਿਨਾਰ। ਪਰ ਉਹ ਵਪਾਰੀ ਰੌਲਾ ਪਾਉਣ ਲੱਗ ਪਿਆ, ਓਏ ਲੋਕੋ, ਇਸ ਲੜਕੇ ਨੂੰ ਫੜੋ, ਇਹਨੇ ਮੇਰੇ ਤੋਂ ਹਜ਼ਾਰ ਦਿਨਾਰ ਲਏ ਸੀ ਤੇ ਹੁਣ ਮੇਰੇ ਪੈਸੇ ਵਾਪਸ ਨਹੀਂ ਕਰ ਰਿਹਾ। ਇਹ ਹੋਰ ਵੀ ਕਈ ਲੋਕਾਂ ਨਾਲ ਧੋਖਾ ਕਰ ਚੁੱਕਿਆ ਹੈ। ਜੋ ਵੀ ਇਹਨੂੰ ਫੜ ਕੇ ਕਾਜ਼ੀ ਕੋਲ ਪੇਸ਼ ਕਰਨ ਵਿੱਚ ਮੇਰੀ ਮਦਦ ਕਰੇਗਾ, ਮੈਂ ਇਹਨੂੰ ਸੌ ਦਿਨਾਰ ਇਨਾਮ ਵਿੱਚ ਦਿਆਂਗਾ। ਇਹ ਗੱਲ ਸੁਣ ਕੇ ਹਾਸ਼ਮ ਹੈਰਾਨ ਤੇ ਪਰੇਸ਼ਾਨ ਰਹਿ ਗਿਆ। ਉਹ ਵਪਾਰੀ ਹਾਸ਼ਮ ਕੋਲੋਂ ਨਾਜਾਇਜ਼ ਪੈਸੇ ਵਸੂਲ ਕਰਨ ਦੇ ਚੱਕਰ ਵਿੱਚ ਸੀ। ਹਾਸ਼ਮ ਨੂੰ ਬੜਾ ਗੁੱਸਾ ਆਇਆ। ਉਹਨੇ ਗੁੱਸੇ ਵਿੱਚ ਵਪਾਰੀ ਦੇ ਮੂੰਹ ਤੇ ਜ਼ੋਰਦਾਰ ਮੁੱਕਾ ਮਾਰਿਆ ਤੇ ਬਾਜ਼ਾਰ ਤੋਂ ਭੱਜ ਗਿਆ। ਹਾਸ਼ਮ ਬਹੁਤ ਹੌਸਲੇ ਵਾਲਾ ਸੀ। ਕੁਝ ਲੋਕਾਂ ਨੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਹੱਥ ਨਹੀਂ ਆਇਆ।
ਤੇ ਉੱਥੋਂ ਭੱਜ ਗਿਆ। ਹਾਸ਼ਮ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ। ਉਹ ਆਪਣੀ ਝੌਂਪੜੀ ਵਿੱਚ ਵੀ ਨਹੀਂ ਗਿਆ, ਕਿਉਂਕਿ ਉਹਨੂੰ ਪਤਾ ਸੀ ਕਿ ਜੇਕਰ ਉਹ ਆਪਣੀ ਝੌਂਪੜੀ ਵਿੱਚ ਗਿਆ ਤਾਂ ਕਾਜ਼ੀ ਦੇ ਸਿਪਾਹੀ ਉਹਨੂੰ ਫੜ ਕੇ ਜੇਲ੍ਹ ਵਿੱਚ ਸੁੱਟ ਦੇਣਗੇ ਤੇ ਉਹ ਮੇਰੇ ਤੇ ਭਰੋਸਾ ਵੀ ਨਹੀਂ ਕਰਨਗੇ, ਕਿਉਂਕਿ ਉਹਨੇ ਕਰਜ਼ ਲੈਂਦੇ ਸਮੇਂ ਕਿਸੇ ਨੂੰ ਗਵਾਹ ਨਹੀਂ ਬਣਾਇਆ ਸੀ। ਇਸ ਲਈ ਉਹ ਆਪਣੀ ਝੌਂਪੜੀ ਛੱਡ ਕੇ ਜੰਗਲ ਵੱਲ ਭੱਜ ਗਿਆ। ਦੂਜੇ ਪਾਸੇ ਵਪਾਰੀ ਨੇ ਹਾਸ਼ਮ ਦੀ ਝੌਂਪੜੀ ਤੇ ਕਬਜ਼ਾ ਕਰ ਲਿਆ। ਹਾਸ਼ਮ ਆਪਣੇ ਪਿੰਡ ਤੋਂ ਬਾਹਰ ਵੱਲ ਭੱਜਦਾ ਹੋਇਆ ਜੰਗਲ ਵੱਲ ਚਲਾ ਗਿਆ। ਉਹ ਥਕਾਵਟ ਨਾਲ ਚੂਰ ਹੋ ਚੁੱਕਾ ਸੀ। ਭੁੱਖ ਵੀ ਉਹਨੂੰ ਬਹੁਤ ਸਤਾ ਰਹੀ ਸੀ। ਉਹ ਜੰਗਲ ਵਿੱਚ ਭਟਕਦਾ ਰਿਹਾ, ਪਰ ਉਹਨੂੰ ਖਾਣ ਲਈ ਕੁਝ ਵੀ ਨਾ ਮਿਲਿਆ। ਸ਼ਾਮ ਹੋਈ, ਉਹਨੂੰ ਜੰਗਲ ਵਿੱਚ ਇੱਕ ਥਾਂ ਰੌਸ਼ਨੀ ਨਜ਼ਰ ਆਈ। ਜਦੋਂ ਉਹ ਰੌਸ਼ਨੀ ਦੇ ਨੇੜੇ ਪਹੁੰਚਿਆ ਤਾਂ ਇਹ ਰੌਸ਼ਨੀ ਸਾਹਮਣੇ ਮੌਜੂਦ ਇੱਕ ਘਰ ਤੋਂ ਆ ਰਹੀ ਸੀ। ਉਹ ਤੁਰੰਤ ਘਰ ਦੇ ਅੰਦਰ ਦਾਖਲ ਹੋਇਆ। ਘਰ ਦੇ ਅੰਦਰ ਉਹੀ ਬਜ਼ੁਰਗ ਸੀ ਜਿਹਨੂੰ ਹਾਸ਼ਮ ਨੇ ਇੱਕ ਰੋਟੀ ਖਵਾਈ ਸੀ। ਉਹ ਤੁਰੰਤ ਬਜ਼ੁਰਗ ਦੇ ਕੋਲ ਗਿਆ। ਬਜ਼ੁਰਗ ਹਾਸ਼ਮ ਨੂੰ ਕਹਿਣ ਲੱਗਾ, ਆ ਪੁੱਤ, ਆ ਬੈਠ। ਬਜ਼ੁਰਗ ਨੇ ਹਾਸ਼ਮ ਨੂੰ ਪਾਣੀ ਪਿਲਾਇਆ। ਫਿਰ ਉਹਨੇ ਹਾਸ਼ਮ ਦੇ ਸਾਹਮਣੇ ਬਹੁਤ ਵਧੀਆ ਖਾਣਾ ਰੱਖਿਆ। ਉਹ ਖਾਣਾ ਦੇਖ ਕੇ ਹਾਸ਼ਮ ਹੈਰਾਨ ਰਹਿ ਗਿਆ ਤੇ ਕਹਿਣ ਲੱਗਾ, ਬਾਬਾ ਜੀ, ਤੁਹਾਡੇ ਕੋਲ ਤਾਂ ਖੁਦ ਖਾਣਾ ਖਾਣ ਲਈ ਕੁਝ ਨਹੀਂ ਹੁੰਦਾ, ਫਿਰ ਇਹ ਖਾਣਾ ਤੁਹਾਡੇ ਕੋਲ ਕਿੱਥੋਂ ਆਇਆ? ਤਾਂ ਬਜ਼ੁਰਗ ਕਹਿਣ ਲੱਗਾ, ਪੁੱਤਰ, ਇਹ ਸਭ ਕੁਝ ਰੱਬ ਦੀ ਰਹਿਮਤ ਹੈ ਤੇ ਤੂੰ ਇਹ ਸਮਝ ਲੈ ਕਿ ਉਹ ਇੱਕ ਰੋਟੀ ਤੇਰੀ ਰੱਬ ਵੱਲੋਂ ਪਰਖ ਸੀ ਤੇ ਤੂੰ ਉਸ ਇਮਤਿਹਾਨ ਵਿੱਚ ਕਾਮਯਾਬ ਵੀ ਹੋਇਆ। ਤੂੰ ਉਹ ਰਾਤ ਭੁੱਖ ਵਿੱਚ ਗੁਜ਼ਾਰੀ, ਪਰ ਉਹ ਰੋਟੀ ਮੈਨੂੰ ਦੇ ਦਿੱਤੀ। ਉਸ ਰੋਟੀ ਦੇ ਬਦਲੇ ਤੇਰੇ ਲਈ ਬਹੁਤ ਵੱਡਾ ਇਨਾਮ ਹੈ ਤੇ ਰੱਬ ਵੀ ਤੈਨੂੰ ਇਸ ਨੇਕੀ ਦਾ ਬਹੁਤ ਵੱਡਾ ਫਲ ਦੇਵੇਗਾ। ਜਾਂ ਫਿਰ ਇਹ ਸਮਝ ਲੈ ਕਿ ਤੇਰੀ ਮਾਂ ਦੀਆਂ ਦੁਆਵਾਂ ਤੇਰੀ ਜ਼ਿੰਦਗੀ ਬਦਲਣ ਵਾਲੀਆਂ ਨੇ। ਹਾਸ਼ਮ ਇਹ ਗੱਲਾਂ ਤੋਂ ਹੈਰਾਨ ਹੋ ਰਿਹਾ ਸੀ। ਉਹਨੇ ਤੁਰੰਤ ਆਪਣਾ ਖਾਣਾ ਖਤਮ ਕੀਤਾ ਤੇ ਬਜ਼ੁਰਗ ਉਸ ਨੂੰ ਪੁੱਛਣ ਲੱਗਾ, ਦੱਸ ਪੁੱਤ, ਤੂੰ ਇਸ ਹਾਲਤ ਵਿੱਚ ਕਿੱਥੋਂ ਆ ਰਿਹਾ ਹੈ? ਹਾਸ਼ਮ ਨੇ ਦੱਸਿਆ ਕਿ ਜਦੋਂ ਉਹਦੀ ਮਾਂ ਬਿਮਾਰ ਸੀ ਤਾਂ ਉਹਨੇ ਇੱਕ ਵਪਾਰੀ ਤੋਂ ਸੌ ਦਿਨਾਰ ਕਰਜ਼ ਲਿਆ ਸੀ, ਪਰ ਜਦੋਂ ਉਹ ਦੁਬਾਰਾ ਉਹਦੇ ਕੋਲ ਗਿਆ ਤਾਂ ਉਹ ਵਪਾਰੀ ਸੌ ਦੀ ਬਜਾਏ ਹਜ਼ਾਰ ਦਿਨਾਰ ਦੀ ਮੰਗ ਕਰ ਰਿਹਾ ਹੈ। ਉਹਨੇ ਮੈਨੂੰ ਫੜਨ ਦੀ ਵੀ ਕੋਸ਼ਿਸ਼ ਕੀਤੀ, ਪਰ ਮੈਂ ਉੱਥੋਂ ਭੱਜ ਆਇਆ ਤੇ ਹੁਣ ਤੱਕ ਉਹ ਮੇਰੀ ਝੌਂਪੜੀ ਤੇ ਵੀ ਕਬਜ਼ਾ ਕਰ ਚੁੱਕਾ ਹੋਵੇਗਾ। ਇਹ ਸੁਣ ਕੇ ਬਜ਼ੁਰਗ ਕਹਿਣ ਲੱਗਾ ਕਿ ਜਿਹੜਾ ਬੰਦਾ ਰੱਬ ਦੇ ਬੰਦਿਆਂ ਨੂੰ ਤੰਗ ਕਰਦਾ ਉਹ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ। ਪਰ ਤੂੰ ਚਿੰਤਾ ਨਾ ਕਰ, ਤੇਰੀਆਂ ਸਾਰੀਆਂ ਮੁਸ਼ਕਲਾਂ ਬਹੁਤ ਜਲਦੀ ਖਤਮ ਹੋਣ ਵਾਲੀਆਂ, ਤੂੰ ਇੱਥੇ ਹੀ ਆਰਾਮ ਕਰ। ਹਾਸ਼ਮ ਨੇ ਉਹ ਰਾਤ ਬਜ਼ੁਰਗ ਦੇ ਨਾਲ ਉਹਦੇ ਘਰ ਵਿੱਚ ਗੁਜ਼ਾਰੀ। ਸਵੇਰੇ ਹਾਸ਼ਮ ਨੇ ਬਜ਼ੁਰਗ ਦੇ ਨਾਲ ਰੱਬ ਦਾ ਨਾਮ ਲਿਆ ਤੇ ਉਸ ਬਜ਼ੁਰਗ ਨੂੰ ਕਹਿਣ ਲੱਗਾ, ਬਾਬਾ ਜੀ, ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਮੈਨੂੰ ਪਨਾਹ ਦਿੱਤੀ, ਹੁਣ ਮੈਂ ਚੱਲਦਾ। ਹਾਸ਼ਮ ਬਾਹਰ ਨਿਕਲਣ ਲੱਗਾ ਤਾਂ ਬਜ਼ੁਰਗ ਨੇ ਉਹਨੂੰ ਰੋਕ ਲਿਆ ਤੇ ਕਹਿਣ ਲੱਗਾ, ਪੁੱਤ, ਤੂੰ ਕਿੱਥੇ ਜਾ ਰਿਹਾ ਹੈ? ਉਹ ਵਪਾਰੀ ਤੈਨੂੰ ਫੜ ਲਵੇਗਾ, ਤੂੰ ਮੇਰੇ ਨਾਲ ਚੱਲ ਤੇ ਯਕੀਨਨ ਇਹ ਯਾਤਰਾ ਤੇਰੇ ਲਈ ਬਹੁਤ ਫਾਇਦੇਮੰਦ ਸਾਬਤ ਹੋਵੇਗੀ ਤੇ ਤੇਰੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ। ਹਾਸ਼ਮ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਬਜ਼ੁਰਗ ਉਸ ਨੂੰ ਕਿਹੜੇ ਸਫ਼ਰ ਤੇ ਲਿਜਾਣਾ ਚਾਹੁੰਦਾ ਹੈ। ਬਜ਼ੁਰਗ ਕਹਿਣ ਲੱਗਾ ਕਿ ਨਾਲ ਦੇ ਪਿੰਡ ਵਿੱਚੋਂ ਇੱਕ ਵਪਾਰੀਆਂ ਦਾ ਕਾਫਲਾ ਮੇਰੇ ਸ਼ਹਿਰ ਵੱਲ ਜਾ ਰਿਹਾ, ਜਿੱਥੇ ਕਿ ਮੇਰਾ ਪਿੰਡ ਹੈ, ਤੂੰ ਮੇਰੇ ਨਾਲ ਉੱਥੇ ਚੱਲ। ਹਾਸ਼ਮ ਨੇ ਬਜ਼ੁਰਗ ਦੀ ਹਾਂ ਵਿੱਚ ਹਾਂ ਮਿਲਾਈ ਤੇ ਉਹਦੇ ਨਾਲ ਤੁਰ ਪਿਆ। ਉਸ ਪਿੰਡ ਵਿੱਚ ਪਹੁੰਚ ਕੇ ਹਾਸ਼ਮ ਨੇ ਵੇਖਿਆ ਕਿ ਉੱਥੇ ਅਸਲ ਵਿੱਚ ਇੱਕ ਕਾਫਲਾ ਤਿਆਰ ਖੜਾ ਸੀ ਜੋ ਉਸ ਸ਼ਹਿਰ ਵੱਲ ਰਵਾਨਾ ਹੋਣ ਵਾਲਾ ਸੀ। ਬਜ਼ੁਰਗ ਨੇ ਕਾਫਲੇ ਦੇ ਸਰਦਾਰ ਨੂੰ ਕਿਹਾ ਕਿ ਮੈਂ ਤੈਨੂੰ ਪੰਜਾਹ ਦਿਨਾਰ ਕਿਰਾਇਆ ਦੇ ਦਿਆਂਗਾ। ਕਾਫਲੇ ਦਾ ਸਰਦਾਰ ਬੋਲਿਆ, ਉਹ ਨਹੀਂ ਬਾਬਾ ਜੀ, ਮੈਂ ਤੁਹਾਡੇ ਤੋਂ ਪੈਸੇ ਨਹੀਂ ਲਵਾਂਗਾ, ਮੈਂ ਤੁਹਾਨੂੰ ਇੱਦਾਂ ਹੀ ਆਪਣੇ ਨਾਲ ਲੈ ਜਾਵਾਂਗਾ। ਪਰ ਬਜ਼ੁਰਗ ਕਹਿਣ ਲੱਗਾ, ਇਸ ਵਾਰੀ ਮੇਰੇ ਨਾਲ ਇੱਕ ਨੌਜਵਾਨ ਵੀ ਹੈ। ਤਾਂ ਕਾਫਲੇ ਦਾ ਸਰਦਾਰ ਕਹਿਣ ਲੱਗਾ, ਕੋਈ ਗੱਲ ਨਹੀਂ ਬਾਬਾ ਜੀ, ਸਾਡੇ ਕੁਝ ਊਠ ਖਾਲੀ ਨੇ ਜਿਨ੍ਹਾਂ ਤੇ ਕੋਈ ਸਵਾਰ ਨਹੀਂ, ਤੁਸੀਂ ਦੋਵੇਂ ਉਹਨਾਂ ਤੇ ਸਵਾਰ ਹੋ ਜਾਓ। ਇਸ ਦੇ ਨਾਲ ਹੀ ਉਹ ਉਸ ਸ਼ਹਿਰ ਵੱਲ ਰਵਾਨਾ ਹੋ ਗਏ। ਕੁਝ ਹੀ ਦਿਨਾਂ ਦੇ ਸਫ਼ਰ ਤੋਂ ਬਾਅਦ ਉਹ ਉੱਥੇ ਪਹੁੰਚ ਗਏ। ਫਿਰ ਉਹ ਬਜ਼ੁਰਗ ਹਾਸ਼ਮ ਨੂੰ ਆਪਣੇ ਪਿੰਡ ਵਿੱਚ ਲੈ ਗਿਆ।
ਪਿੰਡ ਵਿੱਚ ਇੱਕ ਉਸ ਦੀ ਝੌਂਪੜੀ ਸੀ। ਉਸ ਝੌਂਪੜੀ ਵਿੱਚ ਦਾਖਲ ਹੋਏ ਤੇ ਬਜ਼ੁਰਗ ਹਾਸ਼ਮ ਨੂੰ ਕਹਿਣ ਲੱਗਾ, ਅਸੀਂ ਸ਼ਾਮ ਤੱਕ ਇੱਥੇ ਹੀ ਰਹਾਂਗੇ, ਫਿਰ ਜੰਗਲ ਵੱਲ ਰਵਾਨਾ ਹੋਣਾ ਹੈ। ਹਾਸ਼ਮ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਆਖਰ ਇਹ ਬਾਬਾ ਜੀ ਹੁਣ ਜੰਗਲ ਵੱਲ ਕਿਉਂ ਜਾ ਰਹੇ ਨੇ। ਸੋ ਸ਼ਾਮ ਦਾ ਸਮਾਂ ਹੋਇਆ ਤਾਂ ਬਜ਼ੁਰਗ ਨੇ ਹਾਸ਼ਮ ਨੂੰ ਇੱਕ ਬੇਲਚਾ ਦਿੱਤਾ ਤੇ ਉਹ ਜੰਗਲ ਵੱਲ ਤੁਰ ਪਏ। ਰਾਤ ਸੁੰਨਸਾਨ ਸੀ ਤੇ ਜੰਗਲ ਵਿੱਚ ਉਹਨਾਂ ਦੋਵਾਂ ਤੋਂ ਇਲਾਵਾ ਹੋਰ ਕੋਈ ਨਹੀਂ ਸੀ। ਜੰਗਲ ਵਿੱਚ ਇੱਕ ਪੁਰਾਣੇ ਜਿਹੇ ਦਰਖਤ ਦੇ ਨੇੜੇ ਪਹੁੰਚ ਕੇ ਬਜ਼ੁਰਗ ਨੇ ਹਾਸ਼ਮ ਨੂੰ ਕਿਹਾ ਕਿ ਇਸ ਦਰਖਤ ਦੇ ਕੋਲ ਖੁਦਾਈ ਕਰ। ਹਾਸ਼ਮ ਉਸ ਦਰਖਤ ਦੇ ਕੋਲ ਖੁਦਾਈ ਕਰਨ ਲੱਗਾ। ਕੁਝ ਦੇਰ ਖੁਦਾਈ ਕਰਨ ਤੋਂ ਬਾਅਦ ਹਾਸ਼ਮ ਦਾ ਬੇਲਚਾ ਕਿਸੇ ਸਖਤ ਚੀਜ਼ ਨਾਲ ਟਕਰਾਇਆ, ਜਿਸ ਕਰਕੇ ਕੁਝ ਆਵਾਜ਼ ਹੋਈ। ਉਹ ਬਜ਼ੁਰਗ ਤੁਰੰਤ ਕਹਿਣ ਲੱਗਾ, ਹਾਂ ਪੁੱਤ, ਇਹੀ ਹੈ ਉਹ ਸੰਦੂਕ, ਇਹਨੂੰ ਬਾਹਰ ਕੱਢ ਲੈ। ਹਾਸ਼ਮ ਨੇ ਤੁਰੰਤ ਸੰਦੂਕ ਬਾਹਰ ਕੱਢ ਲਿਆ। ਫਿਰ ਉਸ ਬਜ਼ੁਰਗ ਨੇ ਸੰਦੂਕ ਖੋਲ੍ਹਿਆ ਜੋ ਹੀਰੇ ਜਵਾਹਰਾਤ ਨਾਲ ਭਰਿਆ ਹੋਇਆ ਸੀ। ਬਜ਼ੁਰਗ ਨੇ ਉਹ ਸੰਦੂਕ ਥੈਲੇ ਵਿੱਚ ਪਾਇਆ ਤੇ ਹਾਸ਼ਮ ਦੇ ਨਾਲ ਵਾਪਸ ਆਪਣੀ ਝੌਂਪੜੀ ਵਿੱਚ ਆ ਗਿਆ। ਹਾਸ਼ਮ ਇਸ ਹੈਰਾਨੀ ਵਿੱਚ ਫਸ ਗਿਆ ਕਿ ਇਸ ਬਜ਼ੁਰਗ ਕੋਲ ਇੰਨਾ ਵੱਡਾ ਖਜ਼ਾਨਾ ਹੈ, ਪਰ ਉਹ ਫਿਰ ਵੀ ਕਿੰਨੀ ਸਾਦਗੀ ਨਾਲ ਜ਼ਿੰਦਗੀ ਗੁਜ਼ਾਰ ਰਿਹਾ ਹੈ। ਬਜ਼ੁਰਗ ਨੇ ਉਹ ਸੰਦੂਕ ਹਾਸ਼ਮ ਦੇ ਸਾਹਮਣੇ ਰੱਖਿਆ ਤੇ ਕਹਿਣ ਲੱਗਾ, ਇਸ ਖਜ਼ਾਨੇ ਦਾ ਇੱਕ ਹਿੱਸਾ ਗਰੀਬਾਂ ਤੇ ਅਨਾਥਾਂ ਵਿੱਚ ਵੰਡਿਆ ਜਾਵੇਗਾ ਤੇ ਬਾਕੀ ਸਾਰਾ ਖਜ਼ਾਨਾ ਤੇਰਾ ਹੈ। ਬਜ਼ੁਰਗ ਦੇ ਇਹ ਬੋਲ ਸੁਣ ਕੇ ਹਾਸ਼ਮ ਦੇ ਸਰੀਰ ਵਿੱਚ ਲਹਿਰ ਦੌੜ ਗਈ। ਉਹ ਬਜ਼ੁਰਗ ਨੂੰ ਕਹਿਣ ਲੱਗਾ, ਬਾਬਾ ਜੀ, ਤੁਸੀਂ ਮੈਨੂੰ ਇੰਨਾ ਵੱਡਾ ਖਜ਼ਾਨਾ ਕਿਉਂ ਦੇ ਰਹੇ ਹੋ? ਤਾਂ ਉਹ ਬਜ਼ੁਰਗ ਕਹਿਣ ਲੱਗਾ, ਪੁੱਤਰ, ਇਹ ਖਜ਼ਾਨਾ ਮੈਂ ਸਾਲਾਂ ਤੋਂ ਦੱਬ ਕੇ ਰੱਖਿਆ ਹੋਇਆ ਸੀ ਤੇ ਮੈਂ ਕਦੇ ਵੀ ਇਸ ਨੂੰ ਬਾਹਰ ਨਹੀਂ ਕੱਢਿਆ, ਕਿਉਂਕਿ ਇਸ ਵਿੱਚ ਬਹੁਤ ਬਰਕਤ ਹੈ। ਇਹ ਖਜ਼ਾਨਾ ਮੈਨੂੰ ਵੀ ਕਿਸੇ ਬਜ਼ੁਰਗ ਨੇ ਦਿੱਤਾ ਸੀ। ਮੈਂ ਇਹ ਸੋਚਿਆ ਸੀ ਕਿ ਮੈਂ ਇਹ ਖਜ਼ਾਨਾ ਸਿਰਫ ਉਹਨੂੰ ਦਿਆਂਗਾ ਜਿਹਦੀ ਨੀਅਤ ਬਿਲਕੁਲ ਸਾਫ਼ ਹੋਵੇ ਤੇ ਉਹ ਕਿਸੇ ਦੇ ਦਰਦ ਨੂੰ ਸਮਝ ਸਕੇ। ਮੈਂ ਬਹੁਤ ਸਮੇਂ ਤੋਂ ਅਜਿਹੇ ਇਨਸਾਨ ਦੀ ਖੋਜ ਵਿੱਚ ਸੀ। ਬਹੁਤ ਲੋਕਾਂ ਨੂੰ ਦੇਖਿਆ ਜਿਹੜੇ ਰੱਬ ਦੇ ਰਾਹ ਤੇ ਖਰਚ ਤਾਂ ਬੜਾ ਕਰਦੇ ਸੀ, ਪਰ ਉਹਨਾਂ ਦੀ ਨੀਅਤ ਸਾਫ਼ ਨਹੀਂ ਸੀ। ਫਿਰ ਇੱਕ ਦਿਨ ਮੈਨੂੰ ਤੂੰ ਨਜ਼ਰ ਆਇਆ ਜਿਹਦੇ ਕੋਲ ਸਿਰਫ ਦੋ ਰੋਟੀਆਂ ਸੀ, ਪਰ ਫਿਰ ਵੀ ਤੂੰ ਮੈਨੂੰ ਤਰਸ ਖਾ ਕੇ ਇੱਕ ਰੋਟੀ ਦੇ ਦਿੱਤੀ। ਮੈਨੂੰ ਤਾਂ ਸਿਰਫ ਇੱਕ ਐਸੇ ਦਿਲਦਾਰ ਬੰਦੇ ਦੀ ਲੋੜ ਸੀ ਜਿਹਦੇ ਹਵਾਲੇ ਮੈਂ ਇਹ ਖਜ਼ਾਨਾ ਕਰ ਸਕਾਂ, ਤੇ ਉਹ ਇਨਸਾਨ ਮੈਨੂੰ ਤੇਰੇ ਅੰਦਰ ਨਜ਼ਰ ਆਇਆ ਤੇ ਫਿਰ ਉਸ ਰੱਬ ਨੇ ਤੈਨੂੰ ਮੇਰੇ ਕੋਲ ਭੇਜ ਦਿੱਤਾ। ਇਹ ਖਜ਼ਾਨਾ ਹੁਣ ਤੇਰਾ ਹੋਇਆ, ਤੂੰ ਇਸ ਨਾਲ ਜੋ ਮਰਜ਼ੀ ਕਰੀਂ। ਮੈਨੂੰ ਇਸ ਗੱਲ ਦਾ ਯਕੀਨ ਹੈ ਕਿ ਤੂੰ ਇਹਨੂੰ ਕਿਸੇ ਚੰਗੇ ਕੰਮ ਵਿੱਚ ਵਰਤੇਂਗਾ। ਹੁਣ ਤੂੰ ਇਹ ਖਜ਼ਾਨਾ ਲੈ ਕੇ ਆਪਣੇ ਪਿੰਡ ਵਾਪਸ ਚਲਾ ਜਾ। ਇਹ ਤੇਰੀ ਦਾਨ ਕੀਤੀ ਇੱਕ ਰੋਟੀ ਦਾ ਫਲ ਹੈ। ਹਾਸ਼ਮ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨੇ ਬਜ਼ੁਰਗ ਦੀ ਗੱਲ ਮੰਨਦੇ ਹੋਏ ਖਜ਼ਾਨੇ ਦਾ ਕੁਝ ਹਿੱਸਾ ਬਜ਼ੁਰਗ ਦੇ ਹਵਾਲੇ ਕੀਤਾ ਤੇ ਬਾਕੀ ਦਾ ਥੈਲੇ ਵਿੱਚ ਪਾ ਕੇ ਆਪਣੇ ਪਿੰਡ ਵੱਲ ਰਵਾਨਾ ਹੋ ਗਿਆ। ਕੁਝ ਦਿਨਾਂ ਦਾ ਸਫ਼ਰ ਕਰਨ ਤੋਂ ਬਾਅਦ ਉਹ ਆਪਣੇ ਪਿੰਡ ਵਾਪਸ ਪਹੁੰਚਿਆ। ਸਭ ਤੋਂ ਪਹਿਲਾਂ ਉਹ ਉਸੇ ਵਪਾਰੀ ਕੋਲ ਗਿਆ ਜਿਹਦਾ ਉਸਨੇ ਕਰਜ਼ਾ ਚੁਕਾਉਣਾ ਸੀ। ਉਹਨੇ ਬਾਜ਼ਾਰ ਵਿੱਚ ਲੋਕਾਂ ਨੂੰ ਇਕੱਠਾ ਕੀਤਾ ਤੇ ਉਹਨਾਂ ਨੂੰ ਕਹਿਣ ਲੱਗਾ ਕਿ ਮੈਂ ਇਸ ਵਪਾਰੀ ਤੋਂ ਸੌ ਦਿਨਾਰ ਲਏ ਸੀ, ਪਰ ਕਰਜ਼ਾ ਲੈਂਦੇ ਸਮੇਂ ਮੈਂ ਕੋਈ ਗਵਾਹ ਨਹੀਂ ਬਣਾਇਆ ਸੀ। ਹੁਣ ਇਹ ਮੇਰੇ ਤੋਂ ਹਜ਼ਾਰ ਦਿਨਾਰ ਦੀ ਮੰਗ ਕਰ ਰਿਹਾ, ਸੋ ਮੈਂ ਇਹਨੂੰ ਹਜ਼ਾਰ ਦਿਨਾਰ ਹੀ ਦਿਆਂਗਾ। ਇਹਦੇ ਨਾਲ ਰੱਬ ਆਪ ਹਿਸਾਬ ਕਰੇਗਾ। ਹਾਸ਼ਮ ਨੇ ਸੋਨੇ ਦੀ ਇੱਕ ਮੁੰਦਰੀ ਉਸ ਵਪਾਰੀ ਦੇ ਹਵਾਲੇ ਕੀਤੀ ਤੇ ਕਹਿਣ ਲੱਗਾ, ਇਹਦੀ ਕੀਮਤ ਹਜ਼ਾਰ ਦਿਨਾਰ ਤੋਂ ਵੀ ਵੱਧ ਹੋਵੇਗੀ, ਤੂੰ ਇਹ ਰੱਖ ਲੈ। ਹੁਣ ਰੱਬ ਹੀ ਜਾਣਦਾ ਕਿ ਤੇਰੇ ਨਾਲ ਮੇਰਾ ਹਿਸਾਬ ਕੀ ਹੈ। ਇਸ ਤੋਂ ਬਾਅਦ ਹਾਸ਼ਮ ਨੇ ਇੱਕ ਦੁਕਾਨ ਖਰੀਦੀ ਤੇ ਉਸ ਸੰਦੂਕ ਵਿੱਚੋਂ ਥੋੜ੍ਹਾ ਜਿਹਾ ਖਜ਼ਾਨਾ ਕੱਢ ਕੇ ਵੇਚਿਆ ਤੇ ਆਪਣੀ ਦੁਕਾਨ ਵਿੱਚ ਰੇਸ਼ਮ ਦੇ ਕੱਪੜਿਆਂ ਦਾ ਵਪਾਰ ਸ਼ੁਰੂ ਕਰ ਦਿੱਤਾ। ਉਹਦੇ ਵਪਾਰ ਵਿੱਚ ਰੱਬ ਨੇ ਇੰਨੀ ਬਰਕਤ ਪਾਈ ਕਿ ਕੁਝ ਹੀ ਸਮੇਂ ਵਿੱਚ ਉਹਦਾ ਕਾਰੋਬਾਰ ਬਹੁਤ ਜ਼ਿਆਦਾ ਵਧਣ ਫੁੱਲਣ ਲੱਗ ਪਿਆ। ਪੂਰੇ ਬਾਜ਼ਾਰ ਵਿੱਚ ਉਹਦੀ ਇੱਜ਼ਤ ਦੇ ਚਰਚੇ ਹੋਣ ਲੱਗੇ। ਉਹ ਬੜਾ ਧਨਵਾਨ ਹੋ ਗਿਆ। ਉਹਨੇ ਇੱਕ ਸ਼ਾਨਦਾਰ ਘਰ ਖਰੀਦ ਲਿਆ।
ਹੁਣ ਰੱਬ ਦੀ ਰਹਿਮਤ ਨਾਲ ਉਸ ਕੋਲ ਜ਼ਿੰਦਗੀ ਦੀਆਂ ਸਾਰੀਆਂ ਬਖਸ਼ਿਸ਼ਾਂ ਸੀ। ਹੁਣ ਉਹ ਵਪਾਰੀ ਜਿਸ ਨੇ ਹਾਸ਼ਮ ਨਾਲ ਧੋਖਾ ਕੀਤਾ ਸੀ, ਉਹਦੀ ਦੁਕਾਨ ਉੱਤੇ ਕੋਈ ਗਾਹਕ ਨਹੀਂ ਆਉਂਦਾ ਸੀ। ਉਹਨੂੰ ਬਹੁਤ ਵੱਡਾ ਨੁਕਸਾਨ ਹੋਣ ਲੱਗਾ। ਉਹਦੀ ਦੁਕਾਨ ਵੀ ਖਤਮ ਹੋ ਗਈ ਤੇ ਉਹ ਕਰਜ਼ੇ ਵਿੱਚ ਡੁੱਬ ਗਿਆ। ਇੱਕ ਦਿਨ ਉਹ ਹਾਸ਼ਮ ਦੀ ਦੁਕਾਨ ਤੇ ਆਇਆ ਤੇ ਹੱਥ ਜੋੜ ਕੇ ਮਾਫੀ ਮੰਗਣ ਲੱਗਾ। ਹਾਸ਼ਮ, ਮੈਨੂੰ ਮਾਫ ਕਰ ਦੇ, ਮੈਂ ਤੇਰੇ ਨਾਲ ਬਹੁਤ ਮਾੜਾ ਕੀਤਾ ਸੀ, ਜਿਹਦੀ ਸਜ਼ਾ ਮੈਨੂੰ ਰੱਬ ਨੇ ਦੇ ਦਿੱਤੀ ਹੈ। ਉਸ ਰੱਬ ਦੇ ਵਾਸਤੇ ਮੈਨੂੰ ਮਾਫ ਕਰ ਦੇ। ਹਾਸ਼ਮ ਬਹੁਤ ਰਹਿਮਦਿਲ ਇਨਸਾਨ ਸੀ। ਉਹਨੇ ਉਸ ਵਪਾਰੀ ਨੂੰ ਮਾਫ ਕਰ ਦਿੱਤਾ ਤੇ ਜੋ ਨੌ ਸੌ ਦਿਨਾਰ ਉਹਨੇ ਵਧਾ ਕੇ ਦਿੱਤੇ ਸੀ, ਉਹ ਵੀ ਉਸਨੇ ਮਾਫ ਕਰ ਦਿੱਤੇ ਤੇ ਉਸ ਨੂੰ ਆਪਣੀ ਦੁਕਾਨ ਤੇ ਹੀ ਰੱਖ ਲਿਆ। ਇੱਕ ਦਿਨ ਹਾਸ਼ਮ ਆਪਣੇ ਘਰ ਵਿੱਚ ਬੈਠਾ ਸੀ। ਉਹਦੇ ਮਨ ਵਿੱਚ ਖਜ਼ਾਨੇ ਦਾ ਖਿਆਲ ਆਇਆ ਜੋ ਉਹਨੇ ਆਪਣੇ ਘਰ ਵਿੱਚ ਹੀ ਲੁਕੋਇਆ ਹੋਇਆ ਸੀ। ਉਹਨੇ ਸਿਰਫ ਥੋੜ੍ਹਾ ਜਿਹਾ ਖਜ਼ਾਨਾ ਹੀ ਖਰਚਿਆ ਸੀ ਤੇ ਰੱਬ ਨੇ ਉਹਨੂੰ ਬਹੁਤ ਜ਼ਿਆਦਾ ਬਰਕਤ ਬਖਸ਼ੀ ਸੀ। ਹੋਰ ਖਜ਼ਾਨੇ ਦੀ ਉਹਨੂੰ ਲੋੜ ਹੀ ਨਾ ਪਈ। ਉਹ ਸਮਝ ਗਿਆ ਸੀ ਕਿ ਇਹ ਵੀ ਰੱਬ ਵੱਲੋਂ ਇੱਕ ਪਰਖ ਸੀ। ਫਿਰ ਉਸਨੇ ਦਿਲ ਨਾਲ ਫੈਸਲਾ ਕੀਤਾ ਕਿ ਉਹ ਇਸ ਖਜ਼ਾਨੇ ਨੂੰ ਖਰਚ ਨਹੀਂ ਕਰੇਗਾ, ਬਲਕਿ ਕਿਸੇ ਐਸੇ ਇਨਸਾਨ ਨੂੰ ਦੇਵੇਗਾ ਜੋ ਦਰਦਮੰਦ ਦਿਲ ਰੱਖਦਾ ਹੋਵੇ, ਜੋ ਸੱਚਮੁੱਚ ਜ਼ਰੂਰਤਮੰਦ ਹੋਵੇ। ਉਹਦੇ ਕੋਲ ਪੈਸਿਆਂ ਦੀ ਕੋਈ ਘਾਟ ਨਹੀਂ ਸੀ। ਇਸ ਲਈ ਉਹਨੇ ਉਹ ਖਜ਼ਾਨਾ ਲਿਆ ਤੇ ਪਿੰਡ ਤੋਂ ਦੂਰ ਇੱਕ ਜੰਗਲ ਵਿੱਚ ਚਲਾ ਗਿਆ ਤੇ ਉੱਥੇ ਇੱਕ ਪੁਰਾਣੇ ਦਰਖਤ ਹੇਠਾਂ ਉਸ ਨੂੰ ਦੱਬ ਦਿੱਤਾ ਤੇ ਉਸੇ ਬਜ਼ੁਰਗ ਦੇ ਵਾਂਗ ਇੱਕ ਐਸੇ ਇਨਸਾਨ ਦੀ ਭਾਲ ਕਰਨ ਲੱਗ ਪਿਆ ਜੋ ਦਿਲਦਾਰ ਹੋਵੇ। ਹਾਸ਼ਮ ਨੂੰ ਆਪਣੇ ਵਪਾਰ ਵਿੱਚੋਂ ਜੋ ਵੀ ਬਚਤ ਹੁੰਦੀ, ਉਹ ਜ਼ਿਆਦਾਤਰ ਗਰੀਬਾਂ ਵਿੱਚ ਦਾਨ ਕਰ ਦਿੰਦਾ। ਉਹ ਸਧਾਰਨ ਜਿਹੇ ਕੱਪੜੇ ਪਾ ਕੇ ਆਪਣਾ ਰੂਪ ਬਦਲ ਕੇ ਇੱਕ ਬਾਜ਼ਾਰ ਵਿੱਚ ਜਾ ਬੈਠਿਆ ਤੇ ਕਿਸੇ ਐਸੇ ਵਿਅਕਤੀ ਦੀ ਭਾਲ ਕਰਨ ਲੱਗ ਪਿਆ ਜੋ ਉਹਨੂੰ ਇੱਕ ਰੋਟੀ ਦੇ ਸਕੇ। ਸੋ ਦੋਸਤੋ, ਇਸ ਕਹਾਣੀ 'ਚੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਨੇਕੀ ਕਦੇ ਵੀ ਬੇਕਾਰ ਨਹੀਂ ਜਾਂਦੀ। ਹਾਸ਼ਮ ਆਪ ਭੁੱਖਾ ਸੀ, ਉਹਦੀ ਮਾਂ ਬਿਮਾਰ ਸੀ, ਪਰ ਫਿਰ ਵੀ ਉਹਨੇ ਇੱਕ ਬਜ਼ੁਰਗ ਨੂੰ ਰੋਟੀ ਦੇਣੀ ਚੁਣੀ। ਇਹ ਉਹ ਕੰਮ ਸੀ ਜੋ ਨਾ ਕਿਸੇ ਇਨਾਮ ਦੀ ਉਮੀਦ ਨਾਲ ਕੀਤਾ ਗਿਆ, ਨਾ ਹੀ ਕਿਸੇ ਵਾਹ-ਵਾਹ ਲਈ। ਸੋ ਜਦੋਂ ਇਨਸਾਨ ਦਿਲੋਂ ਮਦਦ ਕਰਦਾ ਹੈ ਨਾ, ਤਾਂ ਉਹ ਰੱਬ ਦੀ ਰਹਿਮਤ ਵਾਲਾ ਰਾਹ ਖੋਲ੍ਹ ਲੈਂਦਾ ਹੈ। ਹਾਸ਼ਮ ਦੀ ਇੱਕ ਰੋਟੀ ਨੇ ਉਹਦੇ ਲਈ ਉਹ ਖਜ਼ਾਨਾ ਲਿਆਂਦਾ ਜਿਸ ਨੇ ਸਿਰਫ ਉਹਦੀ ਜੇਬ ਨਹੀਂ, ਉਹਦੀ ਤਕਦੀਰ ਨੂੰ ਵੀ ਭਰ ਦਿੱਤਾ। ਸੋ ਅਸਲ ਗੱਲ ਇਹ ਹੈ ਕਿ ਇਨਸਾਨ ਨੂੰ ਵੱਡਾ ਉਹਦੀ ਦੌਲਤ ਨਹੀਂ, ਉਹਦੇ ਦਿਲ ਦਾ ਜਜ਼ਬਾ ਬਣਾਉਂਦਾ ਹੈ। ਅਜਿਹੀ ਨੇਕੀ ਉਸ ਮੁਕਾਮ ਤੇ ਲੈ ਜਾਂਦੀ ਹੈ ਜੋ ਸ਼ਾਇਦ ਹਜ਼ਾਰਾਂ ਖਜ਼ਾਨਿਆਂ ਨਾਲ ਵੀ ਨਹੀਂ ਮਿਲਦਾ। ਸੋ ਤੁਸੀਂ ਇਸ ਕਹਾਣੀ ਤੋਂ ਕੀ ਸਿੱਖਿਆ? ਕਮੈਂਟ ਕਰਕੇ ਜ਼ਰੂਰ ਦੱਸੋ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ।